ਬਹਿ ਨਾ ਬਈ ਨਹੀਂ ਹੁੰਦਾ ਖੁੱਲ ਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਭਾਜੀ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਤੇ ਤਿੰਨ ਚਾਰ ਹੀ ਤੁਹਾਨੂੰ ਮੱਝਾਂ ਦਿਖਾਉਣੀਆਂ। ਇਹਨਾਂ ਦੇ ਵਿੱਚ ਕੁਝ ਮਾਲ ਵਿਕਿਆ ਵਾ ਤੇ ਕੁਝ ਵਿਕਣ ਵਾਲਾ ਵਾ। ਤੁਹਾਨੂੰ ਸਾਰਾ ਦਿਖਾ ਮੱਝਾਂ ਤੁਹਾਨੂੰ ਦਿਖਾਉਂਦੇ ਆ ਤੇ ਗਾਵਾਂ ਵੀ ਤੁਹਾਨੂੰ ਦਿਖਾਉਂਦੇ ਆ। ਇੱਕ ਤਾਜੀ ਸੂਈ ਹੈ, ਹੁਣੇ ਜੇਰ ਵੀ ਇਹਨੇ ਪ੍ਰੋਪਰ ਪਾਤੀ ਆ ਤੇ ਥੱਲਿਆਂ ਵੀ ਚੰਗੀ ਤਿਆਰ ਹੋਈ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਵੀਰ ਜੀ, ਵਧੀਆ ਜੀ ਵਧੀਆ।
ਹੋਰ ਸੁਣਾਓ, ਠੀਕ ਠਾਕ ਜੀ? ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀਏ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ ਇੱਕ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ ਜੀ। ਤੇ ਅੱਜ ਚਾਰ ਗਾਵਾਂ ਤੇ ਕੁਝ ਮੱਝਾਂ ਫਿਰ।
ਹਾਂਜੀ, ਤਿੰਨ ਚਾਰ ਮੱਝਾਂ, ਚਾਰ ਪੰਜ।
ਠੀਕ ਹੈ। ਤੇ ਸ਼ੁਰੂਆਤ ਫਿਰ ਗੱਭਣ ਤੋਂ ਕਰ ਲਿਆ ਜੀ। ਇੱਕ ਸਾਹੀਵਾਲ ਵੀ ਆ, ਕਾਫੀ ਚੰਗੇ ਰਿਕਾਰਡ ਵਾਲੀ ਆ।
ਹਾਂਜੀ, ਬਹੁਤ ਚੰਗੀ ਵੈੜ ਸੂਈ ਕੱਲ੍ਹ ਦੀ। ਹਾਂਜੀ
ਇਹ ਤੋਂ ਪਹਿਲਾਂ ਤੁਹਾਨੂੰ ਆ ਦਿਖਾ ਗਾਵਾਂ, ਸਾਰੀ ਵੈਰਾਈਟੀ ਤੁਹਾਨੂੰ ਦਿਖਾਉਣੀ ਆ। ਤੋਕੜ ਗੱਭਣ ਵੀ ਆ, ਇੱਕ ਥੋੜੀ ਉੱਚੇ ਬੱਚੇ 'ਚ ਵੀ ਆ ਤੇ ਇੱਕ ਗੱਭਣ ਵੀ ਆ। ਸ਼ੁਰੂਆਤ ਗੱਭਣ ਤੋਂ ਕਰ ਲਈ ਆ। ਤੇ ਆਹ ਮੱਝ ਵਿਕੀ ਜੇ ਵੀਰ ਜੀ?
ਹਾਂਜੀ, ਮੱਝਾਂ ਵੀ ਗਈਆਂ, ਇੱਕ ਆਹ ਵੀ ਗਈ, ਇੱਕ ਉਧਰ ਵਿੱਚੋਂ ਵੀ ਗਈ ਦੋ।
ਇਹ ਮੱਝ ਵਿਕੀ ਆ ਤੇ ਜੇਰ ਜੂਰ ਉਤਰਾ ਇਹਨੇ ਪ੍ਰੋਪਰ ਪਾਤੀ ਆ।
ਹਾਂ, ਸੂਈ ਇਹਦੇ ਹੁਣ ਜੇਰ ਪਾਤੀ ਜੀ।
ਤੇ ਚਲੋ ਫਿਰ ਕਿੰਨਵਾਂ ਸੂਆ ਗਾਂ ਨੇ ਸੂਣਾ ਜੀ?
ਇਹ ਵੀਰ ਜੀ ਦੂਜੇ ਸੂਏ ਵੈੜ ਸੂਣੀ ਆ, ਦਿਨ ਵੈੜ ਹਫਤਾ ਰਹਿ ਜੂਗੀ।
ਅੱਛਾ,
ਦੁੱਧ ਵੀਰ ਜੀ ਨੇ ਪਹਿਲਾਂ ਨੇ ਸਤਾਰਾਂ ਅਠਾਰਾਂ ਕਿਲੋ ਵੱਛੀ ਨੇ ਚਵਾਇਆ ਆ।
ਠੀਕ ਹੈ, ਠੀਕ ਹੈ, ਹਾਂਜੀ,
ਵੇਖੋ ਥਣ ਕਿਦਾਂ ਦਾ ਵੈੜ ਨੂੰ ਲੱਗਾ, ਬਾਕੀ ਠੰਡੀ ਬੜੀ, ਵੇਖੋ ਮਈਆਂ ਵਾਲਾ ਥਣ ਲੱਗਾ। ਦੁੱਧ ਵੀਰ ਜੀ ਅਠਾਰਾਂ ਸਤਾਰਾਂ ਕਿਲੋ ਰਮਾਨ ਨਾਲ ਚਵਾਊਗੀ।
ਠੀਕ ਹੈ।
ਢਿੱਲਾਂ ਢੁੱਲਾਂ ਬੜੀਆਂ ਵੱਛੀ ਦੇ ਦੇ।
ਖੋਲੋ ਹਾਂ ਵੀਰ ਜੀ, ਤੋਰ ਦਈਏ ਫਿਰ। ਅਜੇ ਹਫ਼ਤੇ ਕੁ ਦੇ ਲਾਗੇ ਬੰਨੇ ਟਾਈਮ ਹੀ ਲੱਗ ਜਾਊਗੀ।
ਬਾਕੀ ਵੇਖੋ ਵੱਛੀ ਦਾ ਥੱਲੇ ਥਣ ਲੇਗਾ,
ਥਣ ਬੜਾ ਕਮਾਲ ਦਾ ਇਹਦੇ ਕੋਲ।
ਪਿੰਕ ਥਣ ਲੱਗਾ ਕਿਤੇ, ਥੱਲੇ ਵੀ ਬੜੀ ਸਾਫ ਸੁਥਰੀ ਆ।
ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਤੇ ਵੱਛੀ ਦਾ ਵੀਰ ਜੀ ਪੰਜਾਹ ਹਜ਼ਾਰ ਦੇ।
ਪੰਜਾਹ ਹਜ਼ਾਰ ਆ।
ਹਾਂਜੀ, ਹਾਂ ਨਾ ਪੰਤਾਲੀ ਹਜ਼ਾਰ ਦੀ ਵੱਛੀ ਦੇਵਾਂਗੇ, ਪੰਤਾਲੀ ਹਜ਼ਾਰ ਦੇਵਾਂਗੇ, ਕੋਈ ਨਹੀਂ ਕਰਦਾ।
ਕਿੰਨੇ ਦੀ ਦੇ ਦੇਣੀ ਆ? ਪੰਤਾਲੀ ਹਜ਼ਾਰ ਦੀ। ਚਲੋ ਛੋਟ ਛਾਟ ਵਿੱਚੋਂ ਕਰ ਦੋਗੇ। ਤੇ ਇੱਕ ਸਾਹੀਵਾਲ ਆ, ਤਾਜੀ ਸੂਈ ਆ।
ਇਹ ਵੀਰ ਜੀ ਕੱਲ, ਹਾਂਜੀ ਕੱਲ੍ਹ ਰਾਤ ਦੀ ਸੂਈ ਆ, ਦੂਜਾ ਦਿਨ ਜੇ।
ਅੱਛਾ
ਬੋਲਾ ਵੀਰ ਜੀ ਪੰਦਰਾਂ ਕਿਲੋ ਵੱਛੀ ਕੋਲ ਸਟਾਰਟਿੰਗ ਹੋਊਗਾ।
ਅੱਛਾ,
ਹਾਂਜੀ, ਚੋ ਕੇ ਖੜੇ ਦੂਜਾ ਸੂਆ, ਬਾਕੀ ਕਿਤੇ ਚੋਂਦਿਆਂ ਪੈਰ ਵੀ ਲਾ ਦੇ ਤਾਂ ਵੀ ਮੁਫਤੀ ਦੇ ਛੱਡਣੀ ਆ, ਇੰਨੀ ਠੰਡੀ।
ਠੰਡੀ ਤੇਰੀ ਪੂਰੀ ਕੇ?
ਹਾਂਜੀ, ਦੁੱਧ ਵੀਰ ਜੀ ਇਹ ਵੀਹ ਕਿਲੋ ਹੀ ਚਵਾ ਜੂਗੀ, ਬਾਕੀ ਇਹਨੂੰ ਕੋਈ ਗਰਮੀ ਦੀ ਪਰਵਾਹ ਨਹੀਂ ਆ, ਤੇ ਫੈਟ ਵੀ ਨਹੀਂ ਪੰਜ ਤੋਂ ਬਾਹਰ ਆਊਗੀ।
ਅੱਛਾ, ਤੇ ਦੁੱਧ ਕਿੰਨਾ ਚਵਾਈ ਜਾਊਗੀ? ਅੱਛਾ, ਠੀਕ ਆ, ਠੀਕ ਆ, ਤੋਰ ਦੋ।
ਹਾਂਜੀ, ਦੁੱਧ ਵੀ ਚਿੱਟਾ, ਕੋਈ ਚੋਕੇ ਖੜੇ ਤਸੱਲੀ ਕਰੂ, ਚਿੱਟਾ ਦੁੱਧ ਹੋਊਗਾ ਮਈਆਂ ਵਰਗਾ।
ਠੀਕ ਆ। ਤੇ ਬੱਚਾ ਕੀ ਇਹਦੇ ਮਗਰ?
ਵੱਛਾ ਜਿਹਦੇ ਮਗਰ।
ਇਹਦੇ ਮਗਰ ਵੱਛਾ ਹੋਇਆ ਜਿਹੜਾ।
ਵੇਖੋ ਥਣ ਕਿਦਾਂ ਦਾ ਲੱਗਾ ਵੈੜ ਨੂੰ, ਗਾਂ ਨੂੰ ਲੇਵਾ ਵਿਖਾਓ ਕਿੱਥੋਂ ਤੱਕ ਲੱਗਾ ਆ। ਭਰਾ ਓਏ, ਅਗਲੇ ਬੰਨੇ ਵੇਖੋ ਲੇਵਾ ਕਿੱਥੋਂ ਤੱਕ ਲੱਗਾ।
ਆਹ ਦੇਖ ਸਕਦੇ ਸਾਹੀਵਾਲ ਗਾਂ ਆ ਤੇ ਥਣ ਇਹਦੇ ਦੇਖ ਸਕਦੇ ਲਾਗੇ ਤੋਂ। ਲੈ ਜਾ ਵੀਰ ਜੀ, ਤੋਰ ਦੋ।
ਪਿਓਰ ਸ਼ਾਹੀ ਵਾਲਿਆ।
ਬਾਕੀ ਥੱਲਿਓਂ ਬੜੀ ਸਫਾਈ 'ਚ ਤਿਆਰ ਹੋਈ ਆ, ਚੰਗੇ ਰਿਕਾਰਡ ਵਾਲੀ ਸਾਹੀਵਾਲ ਆ ਜਿਹੜੀ।
ਅਗਲੇ ਬੰਨੇ ਵੇਖੋ, ਇੱਧਰ ਵੇਖੋ ਕਿੱਥੋਂ ਤੱਕ ਲੇਵਾ ਬੈਠ।
ਗਾਂ ਨੂੰ ਵੀ ਹਵਾਨਾ ਚੰਗਾ ਤੇ ਹਵਾਨਾ ਪਛਾਣ ਵੀ ਚੰਗਾ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖਣਾ ਵੀਰ ਜੀ ਆਪਾਂ?
ਵੀਰ ਜੀ, ਜੇ ਤੇ ਮਹੀਂ ਦੇ ਬਰੋਬਰ ਲਾਈਏ ਫਿਰ ਤਾਂ ਤਿੰਨ ਲੱਖ ਦੀ ਆ।
ਹਾਂਜੀ,
ਤਿੰਨ ਲੱਖ ਦੀ ਮਹੀਂ ਜਾਣੀ, ਵੀਹ ਕਿਲੋ ਦੁੱਧ ਦੇਣਾ ਜਿੰਨਾ ਇਹਦੇ ਥੱਲੇ ਦੁੱਧ ਆ।
ਠੀਕ ਆ।
ਇਹ ਵੀਰ ਜੀ ਮੁੱਲ ਇਹਦਾ ਪਚਵੰਜਾ ਹਜ਼ਾਰ।
ਅੱਛਾ,
ਹਾਂਜੀ,
ਤੇ ਦੇਣੀ ਕਿੰਨੇ ਦੀ ਆਪਾਂ ਇਹ?
ਹਜ਼ਾਰ ਛੱਡ ਦਈਏ,
ਹਜ਼ਾਰ ਨਾ ਛੱਡੀਏ, ਵੱਧ ਛੱਡੀਏ, ਹਜ਼ਾਰ ਨਾਲ ਕੀ ਬਣਨਾ ਜੇ, ਕੋਈ ਦੋ ਤਿੰਨ ਹਜ਼ਾਰ ਤੇ ਛੱਡੀਏ।
ਦੱਸੋ ਕਿੰਨੇ ਛੱਡ ਦਈਏ? ਹਾਂ ਨਾ ਵੀਰ ਜੀ, ਪੂਰੇ ਪੰਜਾਹ ਹਜ਼ਾਰ ਦੀ ਵੈੜ ਦੇਵਾਂਗੇ, ਪੂਰੇ ਪੰਜਾਹ ਹਜ਼ਾਰ ਦੀ ਵੈੜ ਦੇਵਾਂਗੇ।
ਅੱਛਾ, ਪੂਰੇ ਪੰਜਾਹ ਦੀ।
ਪੰਦਰਾਂ ਕਿਲੋ ਬੋਲਾ ਮੇਰੇ ਘਰੇ ਕੋਈ ਚੋਵੇ ਤਸੱਲੀ ਕਰੇ।
ਠੀਕ ਆ।
ਬਾਕੀ ਕੋਈ ਚੋਂਦਿਆਂ ਭਾਵੇਂ ਨਿਆਣਾ ਚੋਵੇ ਸਿਆਣਾ ਚੋਵੇ, ਜੇ ਮੇਰੀ ਵੈੜ ਪੈਰ ਪੁੱਟ ਦੂਗੀ ਤਾਂ ਉੱਦਾਂ ਹੀ ਦੇ ਛੱਡਣੀ ਆ।
ਅੱਛਾ, ਠੀਕ ਹੈ ਜੀ।
ਪੰਜਾਹ ਹਜ਼ਾਰ ਬਣਾ ਲਵਾਂਗੇ। ਹਾਂਜੀ,
ਤੇ ਆ ਤੋਕੜ ਗੱਭਣ ਜੇ?
ਇਹ ਤੋਕੜ ਕੱਪੜੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਜੇ, ਤਿੰਨ ਤਿੰਨ ਚਾਰ ਕਿਲੋ ਦੁੱਧ ਤਿੰਨ ਕਿਲੋ ਕਰਕੇ ਲਵੇ ਕੋਈ।
ਤੇ ਠੀਕ ਹੈ,
ਇੱਕ ਨੰਬਰ ਚਵਾਈ ਹੋਊਗੀ, ਚਾਰੇ ਥਣ ਚੱਲਦੇ ਹੋਣਗੇ।
ਠੀਕ ਹੈ ਜੀ,
ਇਹ ਵੀ ਜਰਸੀ ਜੇ, ਇਹਦੇ ਵਿੱਚ ਸਾਹਮਣ ਵਾਲੀ ਆ, ਦੁੱਧ ਤੇਰਾਂ ਚੌਦਾਂ ਕਿਲੋ ਦਿੰਦੀ ਆ ਸੱਜਰ।
ਠੀਕ ਆ।
ਵੇਖੋ ਥਣ ਕਿੰਨਾ ਲਗਾ, ਕਾਲਾ ਥਣ।
ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ?
ਪੰਜਾਂ ਮਹੀਨਿਆਂ ਦੀ ਲੇਵਾ ਲੱਗਣ ਵਾਲਾ ਜੇ ਇਹਦਾ ਇੱਕ ਅੱਧੇ ਦਿਨ ਜੀ।
ਪੰਜ।
ਦੰਦ ਥੋੜ੍ਹੀਆਂ ਝੁਈਆਂ ਪਾਈਆਂ ਨੇ।
ਤੇ ਇਹਦਾ ਮੁੱਲ ਫਿਰ?
ਵੇਖੋ ਥਣ ਇਹਨੂੰ, ਬਾਕੀ ਇਹ ਵੀ ਠੰਡੀ ਆ ਵੇਖੋ।
ਠੀਕ ਹੈ। ਤੇ ਇਹਦਾ ਕਿੰਨਾ ਮੁੱਲ ਹੈ?
ਇਹਦਾ ਮੁੱਲ ਵੀਰ ਜੀ ਵੀਹ ਹਜ਼ਾਰ ਜੇ, ਸਤਾਰਾਂ ਹਜ਼ਾਰ ਦੀ ਦੇਵਾਂਗੇ।
ਅੱਛਾ, ਸਤਾਰਾਂ ਹਜ਼ਾਰ ਦੀ।
ਹਾਂਜੀ,
ਠੀਕ ਆ। ਤੇ ਹੁਣ ਇੱਕ ਆ ਗਾਂ ਚੰਗੇ ਕੱਦ ਕਾਠ ਵਾਲੀ ਹੈ ਜੀ।
ਇਹਨੂੰ ਦੋ ਮਹੀਨੇ ਵਾਲੇ ਕੋ ਢਾਈ ਵਾਲੇ ਮਗਰੀ ਦੇ ਵੱਛੀ ਏ ਗਾਂ ਬਣੀ ਨੂੰ ਥੋੜੇ ਦਿਨ ਉਹਦੀ ਕੋਈ ਗਰੰਟੀ ਨਹੀਂ ਜੇ, ਮਗਰ ਵੱਛੀ ਏ।
ਅੱਛਾ,
ਵੇ ਉਸ ਕੈਮਰਾ ਮਾਰ ਕੇ ਵੱਛੀ ਬੜੇ ਟਾਪ ਦੀ ਮਗਰ ਆ।
ਆ ਜਿਹੜੀ ਵੱਛੀ ਜੀ ਇਹਦੇ ਮਗਰ, ਤੇ ਆ ਬਾਕੀ ਮੱਝਾਂ ਦੇ ਵੀ ਬੱਚੇ ਆਪਾਂ ਦੇਖ ਸਕਦੇ ਤਾਜ਼ੇ ਹੀ ਆ, ਨਾੜੂ ਜਿਹੜੇ ਨਾਲ ਹੀ ਆ। ਆ ਦੇਖ ਸਕਦੇ ਬਿਲਕੁਲ ਤਾਜ਼ੇ ਬੱਚੇ ਆ। ਤੇ ਉਹ ਸਾਹੀਵਾਲ ਗਾਂ ਦਾ ਬੱਚਾ ਬੈਠਾ ਉਹ ਵੇਖੋ।
ਨਾੜੂ ਦੇ ਬੱਚੇ ਦੇ ਗੱਲਾਂ ਨਾੜੂ।
ਤੇ ਮੱਝਾਂ ਦੇ ਬਿਲਕੁਲ ਤਾਜ਼ੇ ਬੱਚੇ ਆ ਜਿਹੜੇ। ਆ ਗਾਂ ਦਾ ਉੱਚਾ ਬੱਚਾ ਥੋੜਾ ਜਿਹਾ। ਤੇ ਦੁੱਧ ਕਿੰਨਾ ਵੀਰ ਜੀ ਹੁਣ ਇਹਦੇ ਕੋਲ?
ਵੀਰ ਜੀ ਦੁੱਧ ਤੇ ਉਹ ਦਸ ਕਿਲੋ ਕਹੀ ਜਾਂਦੇ ਸੀ, ਪਰ ਇਹ ਹੁਣੇ ਅਜੇ ਆਈ ਆ, ਅਸੀਂ ਧਾਰਾ ਮਾਰ ਕੇ ਅੱਠ ਕਿਲੋ ਦੀ ਗਰੰਟੀ ਤੇ ਦੇਵਾਂਗੇ।
ਹਾਂਜੀ। ਅੱਛਾ, ਠੀਕ ਆ।
ਹਾਂਜੀ,
ਚਲੋ ਤੋਰ ਦੋ ਫਿਰ।
ਦੁੱਧ ਬਾਰਾਂ ਤੇਰਾਂ ਕਿਲੋ ਕਰ ਜੂਗੀ, ਵੱਡੀ ਮਾਂ ਤੇ ਤੁਹਾਡੀ ਸਾਂਭੀ ਗਈ ਸੀ।
ਇਹ ਹੈ ਕਿ ਕੱਦ ਕਾਠ ਚੰਗਾ ਉੱਚਾ ਵਾ ਇਹਦਾ। ਉਮੀਦ ਹੈ ਕਿ ਜਦੋਂ ਤਾਜ਼ੀ ਸੂਈ ਹੋਊਗੀ ਦੁੱਧ ਇਹਨੇ ਚੰਗਾ ਚਵਾਇਆ ਹੋਣਾ। ਹੁਣ ਗਰਮੀ ਗੁਰਮੀ ਕਰਕੇ ਆਮ ਹੀ ਅਕਸਰ ਪੱਠਿਆਂ ਪੁੱਠਿਆਂ ਦਾ ਫਰਕ ਪਿਆ ਸਾਰਿਆਂ।
ਤੇ ਬਾਕੀ ਗਾੜੀ ਮੌਸਮ ਵੀ ਥੋੜਾ ਫਰਕ ਪੈ ਜਾਣਾ ਵਾ, ਤੇ ਉਦੋਂ ਇਹੋ ਜਿਹੀਆਂ ਗਾਵਾਂ ਅਕਸਰ ਹੀ ਕਿਲੋ ਕੋਈ ਦੋ ਕਿਲੋ ਵੱਧ ਜਾਂਦੀਆਂ ਹੁੰਦੀਆਂ।
ਬਾਕੀ ਥਾਂ ਥੂਣ ਬੜਾ ਚੰਗਾ ਆ, ਠੰਡੀ ਬੜੀ ਆ। ਵੇਖੋ, ਆਹ ਵੇਖੋ।
ਠੀਕ ਆ। ਤੇ ਇਹਦਾ ਮੁੱਲ ਫਿਰ?
ਮੁੱਲ ਇਹਦਾ ਵੀਰ ਜੀ ਬਾਈ ਹਜ਼ਾਰ ਆ।
ਬਾਈ ਹਜ਼ਾਰ।
ਹਾਂਜੀ, ਹਾਂ ਨਾ ਵੀਰ ਜੀ ਅਠਾਰਾਂ ਹਜ਼ਾਰ ਦੀ ਦੇਣੀ ਆ, ਅਠਾਰਾਂ ਹਜ਼ਾਰ ਦੀ ਦੇਣੀ ਆ, ਜਿੰਨੇ ਖੜਨੀ ਛੋੜ ਹੀ ਹੋਊ ਸੌ ਰੁਪਈਆ।
ਕਿੰਨੇ ਦੀ ਦੇਣੀ ਹੈ? ਅਠਾਰਾਂ ਹਜ਼ਾਰ ਦੀ। ਠੀਕ ਆ।
ਬਾਕੀ ਦੁੱਧ ਚੋ ਕੇ ਤਸੱਲੀ ਕਰਕੇ, ਮਗਰ ਵੱਛੀ ਵੀ ਆ,
ਅੱਜ ਸਤਾਰਾਂ ਹਜ਼ਾਰ ਦੀ ਤੋਕੜ ਗਾਂ ਬਣੇ, ਅਠਾਰਾਂ ਹਜ਼ਾਰ ਦੀ ਗਾਂ ਤੇ ਮਗਰ ਵੱਛੀ ਵੀ ਹੈ।
ਮਗਰ ਵੱਛੀ ਵੀ।
ਠੀਕ ਹੈ ਜੀ। ਤੇ ਮੱਝਾਂ ਦਿਖਾਈਏ ਫਿਰ ਹੁਣ।
ਉਹ ਵੱਡੀ ਮੱਝ ਖੋਲ ਪਹਿਲਾਂ।
ਪਹਿਲਾਂ ਜਿਹੜੀ ਆਹ ਵਾਲੀ ਨੀਲੀ ਦੀ ਮੱਝ ਜਿਹੜੀ ਕਹਿੰਦੇ ਕਿ ਸਭ ਤੋਂ ਪਹਿਲਾਂ ਦਿਖਾਉਣੀ ਆ।
ਇਧਰੋਂ ਆ
ਚੰਗੇ ਪਿੱਠ ਪੁੜੀ ਵਾਲੀ ਹੈ ਤੇ ਚੰਗੇ ਕੱਦ ਕਾਠ ਵਾਲੀ ਹੈ। ਅੱਜ ਜਿੰਨੀਆਂ ਮੱਝਾਂ ਵਾ ਸਾਰੀਆਂ ਚ ਉੱਚਾ ਕੱਦ ਕਾਠ ਇਹਦਾ ਹੀ ਆ ਤੇ ਸਾਰੀਆਂ ਚ ਭਾਰੀ ਇਹੀ ਹੈ।
ਬਾਕੀ ਵੀਰ ਜੀ ਵੇਖੋ ਮਹੀਂ
ਡੇਢ ਦੋ ਮੱਝਾਂ ਵਰਗੀ ਕੱਲੀ ਆ ਜਿਹੜੀ ਹੈ।
ਕੱਲੀ ਹੱਥ ਹੀ ਆਈ ਆ।
ਠੀਕ ਆ। ਤੇ ਗੱਬਨ ਜੇ ਅਜੇ
ਇਹ ਵੀਰ ਜੀ ਲੈ ਜੂਗੀ ਪੰਜ ਚਾਰ ਦਿਨ।
ਪੰਜ ਚਾਰ ਦਿਨ ਲੈ ਜੇ।
ਪਹਿਲਾਂ ਨੇ ਵੀਰ ਜੀ ਦੂਜਾ ਸੂਆ ਝੋਟੀ ਦਾ, ਪਹਿਲਾਂ ਨੇ ਤੇਰਾਂ ਲੀਟਰ ਦੁੱਧ ਚੋਇਆ ਹੈ।
ਅੱਛਾ,
ਦੁੱਧ ਪੰਦਰਾਂ ਕਿਲੋ ਝੋਟੀ ਦੇ ਦਊਗੀ, ਤੇਰਾਂ ਕਿਲੋ ਵੀ ਦੇ ਦੇ ਤਾਂ ਵੀ ਬੜਾ ਦੇਣਾ ਹੈ।
ਠੀਕ ਆ। ਬਾਕੀ ਖੜੇ ਕੋਈ ਸਾਂਭ ਵਾਲਾ, ਕਿਉਂਕਿ ਪਿੱਛੋਂ ਵੀ ਚੰਗੀ ਸਾਂਭ ਵਾਲੀ ਜਗ੍ਹਾ ਤੋਂ ਆਈ ਆ, ਨੀਲੀ ਦੀ ਝੋਟੀ ਆ।
ਹਾਂ ਵਾਲਾ ਵੇਖੋ ਥਣ ਕਿੱਥੇ ਲੱਗਾ, ਕਿੱਥੇ ਕਿੱਥੇ ਜਾ ਕੇ ਕਰਮ ਵਾਲੀ ਨੂੰ ਲੱਲੀ ਜਿਹੜੀ ਆ।
ਤੇਰੇ ਜਿਹੜੀ
ਬਾਕੀ ਸੋਹਣੀ ਝੋਟੀ ਆ ਜਿਹੜੀ ਆਪਾਂ ਦੇਖ ਸਕਦੇ ਆ ਤੇ ਚੰਗੀ ਭਾਰੇ ਪੱਲੇ ਦੀ ਆ ਜਿਹੜੀ। ਬਾਕੀ ਹਰ ਕਿਸੇ ਦੀ ਆਪੋ ਆਪਣੀ ਵੇਖਣ ਦੀ ਨਿਗਾਹ ਹੁੰਦੀ ਆ, ਆਪਣੀ ਆਣ ਕੇ ਨਿਗਾਹ ਚੋਂ ਕੱਢ ਕੇ ਖੜੇ ਪ੍ਰੋਪਰ ਪਤਾ ਲੱਗ ਜਾਂਦਾ ਸਾਰੀਆਂ ਚੀਜ਼ਾਂ ਦਾ।
ਆ ਬੰਦੇ ਆ।
ਹਾਂ,
ਆਹ ਹਵਾਨਾ ਇਹਦਾ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ।
ਮਾਂ ਕੀ
ਬਾਕੀ ਇਹ ਕਿ ਸੂਣ ਤੱਕ ਚੰਗੀ ਤਿਆਰ ਹੋਣੀ ਆ, ਅਜੇ ਆਪਾਂ ਪੁੜਿਆਂ ਤੋਂ ਦੇਖ ਸਕਦੇ ਹਾਂ, ਜੇ ਕੋਈ ਗੱਲ ਨਹੀਂ, ਅਜੇ ਦਿਨ ਇਹਨੇ ਲੈ ਜਾਣੇ ਆ।
ਅਜੇ ਕੋਈ ਪਤਾ ਹੀ ਨਹੀਂ ਵੀਰ ਜੀ ਮੈਂ ਤੁਹਾਨੂੰ ਹਫਤਾ ਲੈ ਜੂਗੀ। ਵੇਖੋ ਚਮੜੀ ਇੱਧਰ ਵੇਖੋ ਮਹੀਂ ਦੀ ਕਿੱਡੀ ਮੁਲਾਇਮ ਆ।
ਹਾਂਜੀ। ਤੇ ਤੇ ਬਾਕੀ ਨੀਲੀ ਦੀ ਝੋਟੀ ਆ, ਸੋਹਣੀ ਝੋਟੀ ਆ ਜਿਹੜੀ।
ਲੋਕੀ ਤਾਂ ਮੱਖਣੀ ਵਰਗੀ ਜਾਂਦੇ, ਚਲੋ ਮੱਖਣੀ ਵਰਗੀ ਨਹੀਂ ਹੈ, ਵੇਖੋ ਕਿੱਡੀ ਮੁਲਾਇਮ ਆ।
ਠੀਕ ਆ।
ਹਾਂਜੀ,
ਚੀਜ਼ਾਂ ਹੀ ਬੜੀਆਂ ਨਵੀਆਂ ਨਵੀਆਂ ਸੁਣਨ ਨੂੰ ਮਿਲਦੀਆਂ ਵਾ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਠੀਕ ਹੈ,
ਤੇ ਤੁਸੀਂ ਘਿਓ ਹੀ ਕਹਿ ਦੋ।
ਹਾਂਜੀ
ਹਾਂ,
ਠੀਕ ਆ। ਤੇ ਮੁੱਲ ਫਿਰ ਇਹਦਾ?
ਹਾਂਜੀ। ਮੁੱਲ ਵੀਰ ਜੀ ਝੋਟੀ ਕੋਈ ਵੀਰ ਜਿਹਨੇ ਸਾਂਭ ਕਰਨੀ ਉਹ ਹੀ ਖੜੇ।
ਹਾਂਜੀ
ਮੁੱਲ ਇਹਦਾ ਕਰਨ ਨੂੰ ਜਿੰਨਾ ਮਰਜ਼ੀ ਕਰ ਲਈਏ, ਇੱਕ ਦਸ ਕਰ ਲਈਏ, ਇੱਕ ਪੰਜ ਕਰ ਲਈਏ, ਮੁੱਲ ਇਹਦਾ ਲੱਖ ਰੁਪਈਆ।
ਹਾਂਜੀ। ਲੱਖ ਰੁਪਈਆ ਛੋੜ ਵਿੱਚੋਂ ਕਰ ਦੋਗੇ?
ਹਾਂਜੀ, ਕਰ ਦਾਂਗੇ।
ਚਲੋ ਕੋਈ ਫੋਨ ਲਾਵੇ ਹਨਾ, ਇੱਕ ਵਾਰੀ ਫੋਨ ਕੋਈ ਲਾਵੇ, ਖੜੇ ਕੋਈ ਸ਼ੌਕੀਨ ਬੰਦਾ ਕੋਈ ਖੜੇ ਹਨਾ ਸ਼ੌਂਕ।
ਹਾਂਜੀ, ਉਹ ਫੋਨ ਲਾਵੇ ਖੁੱਲ੍ਹਾ ਹੀ ਮਾਨਦਾਨ ਕਰਾਂਗੇ ਇਹਦਾ। ਸ਼ੌਕੀਨ ਬੰਦਾ ਖੜੇ, ਇਹ ਰਿਸ਼ਤੇਦਾਰਾਂ ਕੋ ਮਹੀਂ ਆਈ ਤੇ ਕਮਾਈ ਨਹੀਂ ਕੋਈ ਵੀ ਕਰਨੀ, ਜਿੰਨੇ ਦਾ ਕਹਿੰਦਾ ਵੇਚ ਦੇਣੀ ਆ, ਕੋਈ ਫੋਨ ਲਾਵੇ।
ਠੀਕ। ਅੱਛਾ ਅੱਛਾ, ਠੀਕ ਆ, ਠੀਕ ਆ।
ਹਾਂਜੀ,
ਤੇ ਹੁਣ ਕਿਹੜੀ ਵਿਖਾਈਏ ਫਿਰ?
ਉਹ ਪਰੇ ਝੋਟੀ ਖੋਲ ਕੁੰਡੀ, ਉਹ ਖੋਲ ਪਹਿਲਾਂ।
ਆ ਨਹੀਂ ਉਹਨੇ
ਚਲੋ ਇਹ ਵੀ ਇੱਕ ਗੱਭਣ ਤੁਹਾਨੂੰ ਦਿਖਾ ਦਈਏ, ਫਿਰ ਤੁਹਾਨੂੰ
ਗੱਬਣੇ।
ਇਹ ਵੀ ਦੋ ਤਿੰਨ ਦਿਨ ਲਊਗੀ।
ਸੂਈਆਂ ਤੁਹਾਨੂੰ ਦਿਖਾਉਂਦੇ ਆ। ਇਹ ਵੀ ਤਿਆਰ ਹੀ ਆ, ਕੋਈ ਦਿਹਾੜੀ ਡੰਗ 'ਚ ਦੋ ਤਿੰਨ ਦਿਨਾਂ 'ਚ ਇਹਨੇ ਸੂ ਪੈਣਾ ਜਿਹੜਾ।
ਇਹ ਵੀ ਦੁੱਧ ਵੀ ਜੀ ਗਿਆਰਾਂ ਬਾਰਾਂ ਕਿਲੋ ਦੀ ਮਹੀਂ ਦੀ ਗਰੰਟੀ ਦਊਂਗਾ ਝੋਟੀ ਦੀ।
ਦੇਖੋ ਥਣ ਕਿਤੇ ਕਿਤੇ ਲੱਗਾ।
ਦਸ ਗਿਆਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਇਹ ਵੀ ਚਵਾਈ ਜਾਊਗੀ। ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਵਾ। ਬਾਕੀ ਆਪਾਂ ਦੇਖ ਸਕਦੇ ਆ ਲਾਗੇ ਇੱਕ ਆਹ ਮੱਝ ਤੇ ਇੱਕ ਆਹ ਮੱਝ ਦਾ, ਇੱਥਾਂ ਹੀ ਇਸ ਤਰ੍ਹਾਂ ਹੀ ਆਪਾਂ ਨੂੰ ਫਰਕ ਪਤਾ ਲੱਗ ਸਕਦਾ ਵਾ ਕੱਦ ਕਾਠ ਦਾ ਤੇ ਪਿੱਠ ਪੁੜੇ ਦਾ।
ਪਰਾਂ ਨੂੰ ਕਰ ਇਹਨੂੰ, ਡੰਡਾ ਪਰਾਂ ਕਰ।
ਉਹਦਾ ਤੇ ਉਹਦਾ ਕੱਦ 'ਚ ਕਿੰਨਾ ਫਰਕ ਹੈ। ਦੱਸੀਏ ਫਿਰ ਮੁੱਲ?
ਵੀਰ ਜੀ, ਹੁਣ ਉਹਦੇ ਮੁੱਲ ਨਾਲ ਮੁੱਲ ਵੀ ਦਾ ਜਿਹੜੇ ਹਿਸਾਬ ਨਾਲ ਕਰਦੇ ਉਸ ਹਿਸਾਬ ਨਾਲ ਮੁੱਲ ਵੀ ਦਾ ਉਸ ਹਿਸਾਬ ਨਾਲ।
ਹਾਂਜੀ।
ਇਹਦਾ ਮੁੱਲ ਵੀਰ ਜੀ ਸੱਤਰ ਹਜ਼ਾਰ।
ਅੱਛਾ, ਸੱਤਰ ਹਜ਼ਾਰ ਆ ਤੇ ਛੋਟ ਛਾਟ ਵਿੱਚੋਂ ਕਰ ਦੋਗੇ?
ਹਾਂਜੀ, ਪੰਜ ਹਜ਼ਾਰ ਹੀ ਕਰਾਂਗੇ ਜੀ।
ਅੱਛਾ, ਇਹ ਪੈਂਹਠ ਹਜ਼ਾਰ ਦੀ ਜੇ।
ਪੈਂਹਠ ਹਜ਼ਾਰ ਦੀ ਦੇਣੀ ਹੈ, ਜਿਹੜਾ ਮਰਜ਼ੀ ਲੈ ਲੈ ਸੱਜਰ ਮਹੀਂ।
ਠੀਕ ਆ,
ਜਾਂਦਿਆਂ ਸੂਬੂ ਕੀ ਕੋਈ ਬੋਲੀ ਬਣਾ ਕੇ ਖਾਵੇ।
ਠੀਕ ਆ,
ਹਾਂਜੀ, ਕੋਈ ਥਾਣਾ ਨਹੀਂ, ਕੋਈ ਪਿੱਛਾ ਮਾਰ ਜੇ ਤੇ ਕਿਰਾਏ ਸਮੇਤ ਰੁਪਈਏ ਦੇਵਾਂਗੇ, ਮਹੀਂ ਵਾਪਸ ਲਿਆਵਾਂਗੇ।
ਠੀਕ ਹੈ, ਠੀਕ ਹੈ ਜੀ। ਤੇ
ਉਹ ਪਰਲੀ ਕੋਲ ਗੱਭਣ। ਆਹ ਵੇਖੋ ਵੀਰ ਜੀ ਝੋਟੀ ਕਿੱਦਾਂ ਦੀ ਗੱਭਣ, ਇਹ ਵੀ ਢੁੱਕੀ ਤਿਆਰ ਜੇ।
ਇਹ ਵੀ ਗੱਭਣ ਜੇ? ਠੀਕ ਹੈ, ਚਲੋ ਫਿਰ ਤੋਰ ਦੋ।
ਉਧਰੋਂ ਝੋਟੀ ਬੰਦੇ ਲਿਆਏ, ਚਲੋ ਉਹਨਾਂ ਕੋਲ ਸੇਵਾ ਘੱਟ ਹੋਈ ਆ, ਬਾਕੀ ਦੁੱਧ ਨੂੰ ਬਹੁਤ ਚੰਗੀ ਝੋਟੀ, ਦੁੱਧ ਬਾਰਾਂ ਕਿਲੋ ਹੀ ਦੇ ਜੂਗੀ।
ਠੀਕ ਠੀਕ ਆ।
ਥਣ ਵੇਖੋ ਕਿੱਥੇ ਕਿੱਥੇ ਝੋਟੀ ਨੂੰ ਲੱਗਾ ਆ, ਸ਼ਕੀਨੀ ਵੇਖੋ ਝੋਟੀ ਦੀ।
ਸਾਂਭੀ ਥੋੜੀ ਜਿਹੀ ਘੱਟ ਆ।
ਸਾਂਭੀ ਦੁੱਧ ਵਾਲੀ ਝੋਟੀ, ਤੁਹਾਨੂੰ ਪਤਾ ਕਿ ਡੰਗਰ ਘੱਟ ਰਾਜੀ ਹੁੰਦੇ ਆ। ਥੱਲੇ ਵੇਖੋ ਸਫਾਈਆਂ। ਪਰਲੀ ਝੋਟੀ ਨੂੰ ਗਰਮੀ ਵੀ ਲੱਗਣ ਦੀ।
ਮੈਂ ਸਵੇਰ ਦਾ ਮੈਂ ਟਾਈਮ ਇਕੱਠਾ ਹੋ ਗਿਆ।
ਵੇਖੋ ਝੋਟੀ ਇਹਦੇ
ਹਾਂ, ਦੇਖ ਸਕਦੇ ਹਵਾਨੇ ਦਾ ਵੀ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ, ਇੱਕੋ ਜਿਹੇ ਗੈਪ ਤੇ ਆ।
ਇਹ ਪੁੜਾ ਨਹੀਂ ਤੋੜਿਆ ਝੋਟੀ, ਇਹ ਵੀ ਨਹੀਂ ਪੰਜ ਚਾਰ ਦਿਨ ਸੁੰਦੀ ਹੈ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਸੱਤਰ ਹਜ਼ਾਰ ਹੈ।
ਸੱਤਰ ਹਜ਼ਾਰ ਆ।
ਹਾਂਜੀ, ਇਹ ਵੀ ਵੀਰ ਜੀ ਪੈਂਹਠ ਹਜ਼ਾਰ ਦੀ ਦੇ ਦੇਣੀ ਆ, ਪੈਂਹਠ ਦੀ ਦੇ ਦੇਣੀ ਝੋਟੀ।
ਇਹ ਕਿੰਨੇ ਦੀ ਦੇਣੀ ਆ? ਅੱਛਾ, ਇਹ ਵੀ ਪੈਂਹਠ ਦੀ।
ਵੇਖੋ ਕਿੱਡੀ ਸ਼ੌਕੀਨ ਆ ਇਹ, ਭਾਗ ਤੋਂ ਮਿਲਣਗੇ ਨਾ।
ਠੀਕ ਹੈ ਜੀ, ਠੀਕ ਆ। ਤੇ ਹੁਣ ਜਿਹੜੀ ਇੱਕ ਆ,
ਆਹ ਸੂਈ ਜੇ ਮਗਰ ਕੱਟੀ ਜਿਹਦੇ ਅੱਠ ਨੌ ਕਿਲੋ ਬੋਲਾ ਹੀ ਹੋਊਗਾ ਚੌਥਾ ਦਿਨ ਚ ਸੂਈ ਨੂੰ, ਦੁੱਧ ਬਾਰਾਂ ਕਿਲੋ ਚਵਾ ਜਾਊਗੀ।
ਠੀਕ ਆ, ਤੋਰ ਦੋ ਫਿਰ ਇਹਨੂੰ,
ਓੜੀਏ
ਤੋਰ ਦੋ। ਬਾਕੀ ਆ ਵੀ ਮੱਝ ਵਿਕੀ ਆ ਵੱਡੀ ਇਹ ਵੀ।
ਇਹ ਡੇਅਰੀ ਜਾਣੀ ਦੋ ਮਈਆਂ। ਚਵਾਈ ਇਦਾਂ ਦੀ ਹੋ ਗਈ ਵੀਰ ਜੀ, ਮੋਟਰ ਹੀ ਲੱਗੀ।
ਠੀਕ ਹੈ ਜੀ।
ਲੈ ਆ।
ਉਹ ਪਰਾਂ ਕਰ ਮਾੜੀ ਮਾੜੀ।
ਬਾਕੀ ਪਿੱਠ ਪੂੜਾ ਇਹਦਾ ਵੀ ਚੰਗਾ ਵਾ।
ਬਾਕੀ ਇਹ ਵੀ ਚਲੋ ਆਪਣੀ ਆਪਣੀ ਜਗ੍ਹਾ ਸਾਰੀਆਂ ਸਹੀ ਆ।
ਮਗਰ ਕੱਟੀ ਇਹਦੇ।
ਠੀਕ ਹੈ ਜੀ।
ਇੱਧਰ ਵੇਖੋ। ਵਾਹ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹ ਵੀਰ ਜੀ ਪੰਜਾਹ ਹਜ਼ਾਰ ਦੀ ਉਦਾਂ ਮਹੀਂ ਆ, ਫੰਡਰੀ ਹੋਵੇ ਤੇ।
ਹਾਂਜੀ।
ਇਹਦਾ ਮੁੱਲ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਆ।
ਹਾਂਜੀ।
ਤੇ ਜੈਸ ਨੋ ਕਿੰਨੇ ਦੀ ਹੈ?
ਹਾਂ ਨਾ ਵੀਰ ਜੀ, ਬਾਹਠ ਹਜ਼ਾਰ ਦੀ ਮਹੀਂ ਦੇਣੀ ਹੈ।
ਅੱਛਾ, ਬਾਹਠ ਹਜ਼ਾਰ ਦੀ ਹੈ।
ਬਾਹਠ ਹਜ਼ਾਰ ਦੀ ਦੇਣੀ, ਅੱਠ ਕਿਲੋ ਹੁਣ ਦੁੱਧ ਚੋ ਗਿਆ ਸਾਡੇ ਘਰੋਂ ਕੋ ਤਸੱਲੀ ਕਰਕੇ ਖੜੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਬਾਈ।
ਠੀਕ ਹੈ। ਤੇ ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਵੇਚ ਚਾਖ ਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਦੀ। ਸੂਈਆਂ ਦੀ ਦੋ ਟਾਈਮ ਚਵਾਈ ਕਰ ਲਓ ਤੇ ਗੱਭਣ ਪਾਸ ਕਰਕੇ ਖੜੋ।